ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਅੱਜ ਆਹ ਸਾਲ ਦਾ ਆਖਰੀ ਵਲੌਗ ਹੈ, 2024 ਦਾ ਅੱਜ ਆਖਰੀ ਵਲੌਗ। ਤੇ ਇਸ ਤੋਂ ਬਾਅਦ ਨਵੇਂ ਸਾਲ 'ਚ ਵਲੌਗ ਬਣਾਵਾਂਗੇ। ਤੇ ਚੱਲੀਏ ਉੱਧਰ। ਧੁੰਦ ਪਈ ਵੀ ਥੋੜ੍ਹਾ, ਪਤਾ ਨਹੀਂ ਬੱਦਲ ਜਿਹੇ ਹੋਏ ਵੇ, ਪਰ ਕੈਮਰੇ 'ਤੇ ਐਂ ਲੱਗਣਾ ਬੱਦਲ ਜਿਹੇ ਹੋਏ ਵੇ, ਵੈਸੇ ਧੁੰਦ ਬੱਦਲ ਮਿਕਸ ਹੀ ਹੈ। ਤੇ ਬਾਹਰਲੀ ਕੰਧ ਤਾਂ ਆਪਣੀ ਨਿਬੜ ਗਈ, ਉਹ ਦਿਖਾਉਂਦਾ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ। ਹਾਲੇ ਤਾਂ ਰੰਗ ਦੇ ਬਾਅਦ ਡਿਜ਼ਾਈਨ ਦਾ ਪਤਾ ਲੱਗਣਾ, ਰੰਗ ਤੇ ਟਾਇਲ ਲੱਗੇ ਤੇ ਬਾਅਦ। ਅੰਦਰ ਤੇ ਤਾਂ ਕੰਧ ਇਦਾਂ ਲੱਗਦੀ ਹੈ। ਬੀਮ ਭਰ ਹੋਣਾ ਹਾਲੇ, ਇਕੱਠੇ ਭਰੂੰਗੇ ਇਹਨੂੰ, ਇੱਧਰਲਾ ਵੀ। ਬਾਹਰ ਤੇ ਕੰਧ ਆਪਣੀ ਇਦਾਂ ਦੀ ਲੱਗਦੀ ਹੈ। ਹਲੇ ਇਹਦਾ ਡਿਜ਼ਾਈਨ ਪੈਣਾ, ਟਾਈਲਾਂ ਨਾਲ ਡਿਜ਼ਾਈਨ ਬਣੂਗਾ, ਇਦਾਂ ਬੀਮ ਜਿਹਾ ਬਣੂਗਾ, ਇਦਾਂ ਇਹਦਾ। ਤੇ ਉੱਧਰ ਟਾਇਲ ਲੱਗੂਗੀ ਨਾ, ਉੱਧਰ ਟਾਇਲ ਨਹੀਂ, ਉੱਧਰ ਲਾਈਨਾਂ ਜਿਹੀ ਵੱਜਣੀਆਂ, ਇੱਧਰ ਟਾਇਲ ਆਊਗੀ ਸਾਰੇ 'ਚ। ਇਹ 'ਚ ਵੀ, ਇਹ 'ਚ ਸੈਪਰੇਟ ਆ ਥੋੜ੍ਹੀ ਅੱਧੀ, ਇੱਧਰ ਅਲੱਗ, ਇੱਧਰ ਅਲੱਗ। ਇਦਾਂ ਹੀ ਆਪਾਂ ਨੇ ਡਿਜ਼ਾਈਨ ਇੱਧਰ ਪਾ ਦੇਣਾ, ਆਹ ਬੀਮ ਪਰ। ਤੇ ਮਿਸਤਰੀ ਉੱਪਰ ਆ ਗਏ, ਅੱਜ ਉੱਪਰ ਲੱਗਣਗੇ। ਲਓ ਜੀ, ਮਿਸਤਰੀ ਵੀ ਆ ਗਏ। ਇਹ ਨਵਾਂ ਸਾਲ ਕਿੱਦਾਂ ਨਿਕਲਣਾ ਫਿਰ?
ਨਵਾਂ ਸਾਲ ਵਧੀਆ ਨਿਕਲਣਾ, ਇੱਥੇ ਹੀ ਕੱਢਣਾ ਆਪਾਂ ਨੇ।
ਇੱਥੇ ਹੀ ਕੱਢਣਾ। ਅੰਦਰ ਸਾਡੀ ਸੈਨਾ ਵੀ ਆ ਗਈ, ਇੱਟਾਂ ਚੱਕਣੇ ਵਾਲੀ। ਅੱਜ ਇੱਟਾਂ ਚਕਵਾ ਗਿਆ, ਰੋੜੇ ਵੀ ਚਕਵਾ ਦੇਣਾ ਹੈ ਨਾ।
ਆਹ ਸਾਰਾ ਪੱਧਰਾ ਪੁੱਧਰਾ ਕਰਾ ਕੇ, ਡੇਲੀਆਂ ਡੂਲੀਆਂ ਉੱਧਰ ਉੱਪਰ ਪਜਾ ਕੇ।
ਆ ਰੇਤਾ ਥੋੜ੍ਹਾ ਜਿਹਾ ਸਾਈਡ ਪਰ ਨੂੰ ਕਰ ਦੂੰਗੇ ਇਹਨੂੰ।
ਆਪਾਂ ਨੇ ਉਹ ਖੁੰਝੇ ਮਾਰਨਾ ਇਹ ਚੱਕ ਕੇ ਕੰਧ।
ਫਿਰ ਨਵਾਂ ਰੇਤਾ ਸਿੱਟ ਲੂੰਗੇ ਉੱਥੇ।
ਹਾਂ, ਇੱਥੇ ਵੀ ਨਵਾਂ ਰੇਤਾ ਆ ਜਾਊਗਾ। ਆ ਜਾਊ ਅੱਜ ਨਵਾਂ ਰੇਤਾ?
ਹਾਂ, ਲੈ ਮੰਗਾ ਲੈਣਾ। ਔਰ ਕਰ ਦੋ, ਆਹ ਇੱਟ ਤਾਂ ਆਪਣੀ ਥੱਲੇ ਰੱਖ ਲਈ ਇੰਨੀ ਕੁ।
ਆਹੋ, ਇਹਨੂੰ ਕਿੰਨੀ ਕੁ ਲੱਗਣੀ ਆ?
ਆ ਮੋਹਰੇ ਵਾਲਾ ਚੱਠਾ ਰੱਖ ਲੈਂਦੇ।
ਇਹ ਛੱਡ ਦੋ, ਪਰਲਾ ਚੱਠਾ ਚੱਕ ਲਓ।
ਆਹ ਦੋ ਚੱਠੇ ਚਕਵਾ ਲੈਂਦੇ। ਹਾਂ। ਮਾਰੋ ਫੁਰਤੀ, ਇਹਦਾ ਚਕਾ ਚੜ੍ਹਾ ਦੋ ਘੰਟੇ 'ਚ। ਫਿਰ ਆਹ ਰੋੜੇ ਚੱਕੀਏ ਥੱਲੇ ਥੱਲੇ ਵਾਲੇ। ਠੀਕ ਹੈ।
ਗੰਗਾ ਹੱਦ ਆ।
ਹੱਦ ਆ ਕੀ ਆ, ਚੱਕੀ ਫਿਰਦੇ ਆ। ਇਹ ਕਿਹੜੇ ਮੌਸਮ ਦੀ ਕੀ ਆ ਗਈ?
ਬਿਨਾਂ ਮੌਸਮ ਵਾਲੀ।
ਉੱਪਰ 8 ਦਿਨ ਚ ਤਿਆਰ ਕਰ ਦੋ। ਆੜੀ ਉਹਦੇ ਪਹਿਲਾਂ ਪਹਿਲਾਂ ਲੈਂਟਰ ਪਾਉਣਾ ਆਪਾਂ ਨੇ। ਕਿਹਦੇ ਪਹਿਲਾਂ? ਲੋਹੜੀ ਤੇ।
ਲੋਹੜੀ ਦੇ ਪਹਿਲਾਂ ਪੈ ਜੂ।
ਹਾਂ। ਨਵੇੜ ਦੀ ਲੋਹੜੀ ਵਾਲੇ ਦਿਨ।
ਸਾਰਾ ਨਿਬੜ ਜੂਗਾ। ਦੂਆ ਦਾ ਸਰੀਏ ਯਾਰ ਉਹਦਾ।
2 ਦਿਨ ਚ ਉਹ ਕਰ ਦੇਣਾ, ਕਿਹੜੇ ਬਹੁਤ 20 ਆ।
ਦੋ ਇੱਥੇ ਦੇ ਮਾਲ ਜਾਣਾ ਤੇ ਅੰਦਰ ਦੇ ਹੁਣ ਜਾਣਾ ਤੇਰਾ।
ਉਹਦੇ ਤੇ ਉੱਪਰੋਂ ਫੜਾਈ ਜਾਣਾ।
ਇੱਥੇ ਪਹਿਲਾਂ ਲਾਉਂਗੇ ਉਹ ਟਰਾਲੀ ਤੇ, ਫਿਰ ਉਹ ਉੱਥੇ ਰੱਖੂੰਗਾ, ਉਹ ਉੱਥੇ ਉੱਪਰ।
ਕਮਰੇ ਵੀ ਦੋ ਐ।
ਕਮਰੇ ਦੋ ਤਾਂ ਹੈਗੇ ਆ, ਮਾਲ ਨੂੰ ਟਾਈਮ ਲੱਗ ਜਾਂਦਾ ਵਾ। ਚੱਕ ਟਈਆ ਮਾਰਦਾ ਕਿਤੇ ਆਪਣੀ ਟਰਾਲੀ ਸਿੱਧੀ ਉੱਥੇ ਲੱਗ ਜਾਵੇ, ਉਹਨਾਂ ਟਰਾਲੀ ਪਰ।
ਕੋਈ ਨਹੀਂ, ਬਣਵਾ ਦੇਣਾ ਆਪਾਂ ਨੇ ਰੈਂਪ ਜਿਹਾ ਯਾਰ ਉਹ। ਹੈਂ? ਦੇਖਦੇ ਕਰਕੇ ਟਰਾਈ।
ਰੈਂਪ ਹਜੇ ਨਹੀਂ ਬਣਨਾ।
ਲੋ ਬਈ ਮਿਸ, ਦਸਤਾਨੇ ਲਿਆਵਾਂ? ਕਿੰਨੇ ਲਿਆ? 10 ਬਹੁਤ ਹੈ। ਝੋਲਾ ਭਰ ਕੇ, ਬੈਗ ਭਰ ਕੇ ਲਿਆਉਣੇ ਦਸਤਾਨੇ। ਬੈਗ ਭਰ ਕੇ ਦਸਤਾਨੇ ਲਿਆਉਣੇ। ਬਸ ਠੀਕ ਹੈ। ਹੈਂ?
ਠੀਕ ਆ। ਲੈ ਤਿੰਨ ਤਰ੍ਹਾਂ ਦੇ ਦਸਤਾਨੇ ਲਿਆ ਤੇ। ਕਾਲੇ। ਆਹ ਵੇਖ।
ਕਾਲੇ ਕੱਢ।
ਉਹ ਵਿੱਚ ਦੂਏ ਕੱਪੜੇ ਵਾਲੇ ਵੀ ਇੱਕ।
ਕੱਪੜੇ ਵਾਲੇ ਚਾਹੀਦੇ ਮੈਨੂੰ ਤਾਂ।
ਥੱਲੇ ਪਏ ਫੇ ਕੱਪੜੇ ਵਾਲੇ। ਥੱਲੇ ਪਏ ਆ ਨਾ ਐਂਡ 'ਚ।
ਆਹ ਕੱਪੜੇ ਵਾਲੇ ਆ।
ਨਾ ਨਾ, ਥੱਲੇ ਇੱਕ ਹੋਰ ਕੱਪੜੇ ਵਾਲੇ ਆ। ਆਹੋ। ਇਹ ਦੋ ਜੋੜੇ ਆ।
ਆ ਮੈਨੂੰ ਕਾਲੇ ਜਿਹੇ ਫੜਾ ਦੇ ਜਿਹੜੇ ਕੱਢੇ ਆ।
ਫੜ ਤੂੰ ਫੜ ਪਹਿਲਾਂ ਕਾਲੇ। ਕਾਕੇ ਤੈਨੂੰ ਕਿਹੜੇ ਆਵੇ? ਇੱਕ ਮਿੰਟ ਜੀ ਦੋ। ਕਿਹੜਾ ਜਾ ਤੂੰ।
ਅਜੇ ਸੰਤਰੀ ਇਹਨਾਂ ਨੂੰ।
ਇਹਨੂੰ ਸੰਤਰੀ।
ਨਾਲੇ ਸੱਟ ਫੇਟ ਤੋਂ ਮਾੜਾ ਮੋਟਾ ਹੱਥ।
ਦੇਖ ਪੈਂਦੇ। ਆਹ ਤੇ ਆਹ ਬਸ ਠੀਕ। ਉਹਨੂੰ ਘਰ ਵਾਲੀ ਨੂੰ ਵੀ ਦੇ ਦੇ ਆਪਣੇ।
ਇੱਕ ਆਉ ਨਾ ਤਾਂ। ਘੱਟੇ ਪਾਈ ਆ ਯਾਰ।
ਹੈ?
ਕੱਪੜੇ ਵਾਲੇ।
ਕੱਪੜੇ ਵਾਲੇ ਦੋ ਇਹਨੇ ਕਹਿੰਦਾ ਚਲਾ ਕੇ ਦੇਖ ਲਓ, ਚੱਲਦੇ।
ਅੱਛਾ, ਦੋ ਆ।
ਅਭੀ ਦੇਖਦੇ ਨਾ ਜਿਹੜੀ ਆਪਣੀ ਇੱਟਾਂ ਉੱਥੇ ਚੱਠੇ ਲਾਏ ਤੇ ਜਿਹੜੇ, ਉਹ ਹੁਣ ਇੱਧਰ ਹੀ ਲਵਾ ਦੇਣੇ ਉਰੇ ਕੰਧ ਨਾਲ। ਉਰੇ ਦੇਖਦਾ ਲੋਹੇ ਵਾਲੀ ਸ਼ਟਰਿੰਗ ਵਾਲਾ ਹੁੰਦਾ, ਉਹ ਲਿਆ ਕੇ ਰੱਖ ਦੇਣੇ। ਤੇ ਆਪਣਾ ਚੀਜ਼ ਲੈਣ ਗਿਆ ਰੇਤਾ ਆਪਣਾ ਚਾਚਾ, ਉਹ ਰੇਤਾ ਵੀ ਆਪਾਂ ਨੇ ਅੰਦਰ ਕਰਾ ਦੇਣਾ, ਆਪਣੇ ਵੱਲੇ ਫਿਰ ਹੈਗੀ ਉਹ। ਜਾਨੋ ਜਿਹੜੇ ਆ ਪੱਥਰ ਪੁੱਥਰ ਉਹ ਸਾਫ਼ ਕਰਵਾਈਏ। ਆ ਵੀ ਇੱਟਾਂ ਸਾਰੀਆਂ ਮੁੱਕ ਗਈਆਂ ਤੇ ਰੇਤਾ ਉੱਪਰ ਨੂੰ ਚੜ੍ਹਾਤਾ ਤੇ ਆਹ ਜਗ੍ਹਾ ਕਰੀਏ ਪੱਧਰੀ ਇਹਨੂੰ, ਇੱਕ ਸਾਰ ਦੀ ਕਰੀਏ। ਚਲੋ ਵੀ ਆ ਵੀ ਪਿੱਲਰ ਹੋ ਗਿਆ ਡਨ। ਬਸ ਟਾਇਲ ਇੱਟ ਰਹਿ ਗਈ ਇਹਦੇ ਉੱਪਰ ਲੱਗਣੇ ਨੂੰ। ਤੇ ਹੌਲੀ ਹੌਲੀ ਇਹ ਵੀ ਸੈੱਟ ਹੋਣ ਲੱਗ ਗਿਆ ਹੁਣ। ਬੜਾ ਔਖਾ, ਉਹ ਬੀਮ ਬਹੁਤ ਤਗੜਾ ਨਿਕਲਿਆ। ਉਰੇ ਤੱਕ ਆਇਆ ਵਾ, ਦੇਖ ਲਓ, ਉਰੇ ਤੇ ਘੁੰਮ ਕੇ ਸੱਪ ਮੰਗਣ ਗਿਆ ਵਾ ਇਹਦੇ ਐਂ ਘੁੰਮ ਕੇ। ਤੇ ਹੁਣ ਹੋ ਗਿਆ ਦੁਪਹਿਰ, ਰੋਟੀ ਦਾ ਟਾਈਮ। ਖਾ ਕੇ ਰੋਟੀ ਫੇਰ ਲੱਗਾਂਗੇ। ਸਾਰੇ ਰੇਤਾ ਚੁਕਾ ਤਾ ਉਰੇ ਤੇ, ਹੁਣ ਉਹ ਰੋੜੇ ਚੁਕਵਾਉਂਗਾ ਕੇ ਹੌਲੀ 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 ਪੱਧਰਾ ਹੋਊਗਾ। ਲੈ ਵੀ ਰੇਤਾ ਆ ਗਿਆ। ਲਿਆਵਾਂ ਬਈ ਟਰਾਲੀ? ਬਸ ਠੀਕ ਹੈ, ਮੈਂ ਬੈਕ ਕਰਾ ਕੇ ਖੜਵਾ ਦੀ।
ਹਾਂ।
ਬੈਕ ਕਰਾ ਕੇ ਖੜਵਾ ਦੇ ਇੱਕ ਵਾਰ। ਮੈਂ ਆ ਗਿਆ, ਲੈ ਕੇ ਚੱਲੀਏ ਟਰਾਲੀ ਹੁਣ। ਲੈ ਬਈ, ਲੱਗ ਗਿਆ ਰੇਤਾ ਹੁਣ ਭਰਨ।
ਆ ਚੱਕ ਲੈ ਜਾ।
ਲੈ ਬਈ, ਮਿਸਤਰੀ ਵੀ ਥੱਲੇ ਉਤਾਰ ਲਏ।
ਇਹ ਤਾਂ ਸਾਲਾ ਗਿੱਲਾ ਹੀ ਬਹੁਤ ਹੈ। ਪੱਥਰ ਬਣਿਆ ਪੱਥਰ।
ਪੰਜਾ ਵੀ ਨਹੀਂ ਜਾਂਦਾ ਹੈਗਾ ਵਿੱਚ।
ਹੈਂ?
ਪੰਜਾ ਵੀ ਨਹੀਂ ਜਾਂਦਾ ਹੈਗਾ।
ਹਾਂ। ਗੰਗਾ ਮਾਰਨਾ ਇਹਨੇ ਚਕਾ ਕੇ।
ਉਹ ਗੰਗੇ ਨੇ ਮੱਛੀ ਖਾਣੀ ਆ, ਗੰਗਾ ਇੱਥੇ ਮਰ ਜੂ। ਇਹ ਗੰਗਾ ਉਹ ਘੱਟ ਵਾਲਾ ਲੈ।
ਲਓ ਵੀ, ਥੋੜੀ ਢੇਰੀ ਲੱਗ ਗਈ ਫੁੱਲ।
ਉਹ ਜਿਹਾ ਬਣਾਉਣਾ ਪੈਣਾ ਉਹ ਵੀ, ਜਿਹੜਾ ਪਰਦੇ ਵਾਸਤੇ ਨਹੀਂ ਬਣਾਇਆ, ਸਿੱਧਾ ਕੰਧ ਦਾ ਥੱਲੇ।
ਲੈ ਤਾਂ ਡਾਊਨ ਸੀਲਿੰਗ ਦਾ।
ਉਹਨੂੰ ਟਾਈਮ ਲੱਗਣਾ, ਇਹ ਤੇ ਛੇਤੀ ਹੋਣਾ। ਇਹ 3 ਦਿਨ, ਇਹ ਤਾਂ 2-3 ਦਿਨ ਤੋਂ ਇੱਕ ਦਿਨ ਉਹਨੂੰ ਲੱਗਣਾ ਹੈ। ਉਹ ਬਾਹਰ ਤੇ ਛੇਤੀ ਹੋ ਜਾਂਦਾ, ਪਿੱਛੇ ਦੇ ਆਪਾਂ।
ਗੰਗਾ, ਬੁਲਾ ਲੈ ਬੰਦਿਆਂ ਨੂੰ। ਆ ਗਏ। ਕਿੰਨਾ ਕੁ ਹੋ ਗਿਆ? ਇਹ ਜਾਲੀ
ਜਾਲੀ ਲਾਉਣ ਲੱਗੇ ਆ।
ਉੱਪਰ ਦਿਖਾ ਕੇ ਲੈ ਕੇ ਆਉਂਦਾ ਤੁਹਾਨੂੰ।
ਚੱਲ।
ਚਲੋ।
ਓਹੋ।
ਬਾਹਰ ਹੀ ਲੈ ਚੱਲੋ ਤਸਲੇ। ਤਸਲੇ ਵਿੱਚ ਤੇ ਖਾਲੀ ਕਰ ਲਓ ਤੁਸੀਂ ਗੰਗਾ। ਆ ਕਾਂਡੀ ਕੁੰਡੀਆਂ ਰੱਖ ਦੋ।
ਉੱਪਰ ਛੁੱਟੀ?
ਉੱਪਰ ਬੰਦ ਕਰਾ ਲਿਆ, ਰੇਤਾ ਧਰਾ ਲਵਾਂ ਮਾੜਾ ਜਿਹਾ। ਅੱਧਾ ਘੰਟਾ ਰਹਿ ਗਿਆ।
ਕਿੰਨਾ ਕੁ ਰਹਿ ਗਿਆ ਰੇਤਾ?
ਬਸ ਥੋੜਾ, ਤਿੰਨ ਹਿੱਸਿਆਂ 'ਚੋਂ ਇੱਕ ਹਿੱਸਾ ਰਹਿ ਗਿਆ।
ਚੱਲ, ਨਾਲੇ ਜੱਗ ਚੱਕ ਲੈ ਜਮਾਈ, ਪਰ ਮੈਂ ਹੀ ਚੱਕ ਲਈ।
ਹਾਂ।
ਅੱਛਾ, ਆਹ ਟਾਕੀ ਹੋ ਗਈ ਹੈ?
ਆਹ ਦੋ ਟਾਕੀਆਂ ਹੋ ਗਈਆਂ ਆਪਣੀਆਂ।
ਆਹ ਵੀ ਟਾਕੀ?
ਇਹ ਵੀ ਟਾਕੀ। ਉਹ ਅੱਗੇ ਵੀ ਟਾਕੀ। ਠੀਕ ਹੈ।
ਠੀਕ, ਠੀਕ।
ਹਾਂ, ਬਾਕੀ ਥੋੜਾ ਕੱਟ ਆ ਗਿਆ ਬਾਹਰ ਨੂੰ।
ਆਹ ਕੱਟ ਆ ਗਿਆ।
ਹਾਂਜੀ।
ਆਹ ਚੌੜਾਈ ਜਿਹੜਾ ਕਾਲਾ ਜਿਹਾ ਉੱਪਰ ਜਾ ਰਿਹਾ।
ਹਾਂਜੀ, ਹਾਂਜੀ।
ਠੀਕ। ਹਾਂ, ਤਾਂ ਟਰਾਲੀ ਖਾਸੀ ਪਈ ਹੈ।
ਨਾ, ਨਾ, ਬਾਹਰ ਹੈਗੀ। ਮੂਹਰੇ ਤਾਂ ਖਾਲੀ ਆ। ਥੱਲੇ ਬਿਛਮੀ ਆਉਣ ਦਾ ਬਸ। ਦੇਖ ਲਓ।
ਨਹੀਂ, ਨਹੀਂ,
ਉਹ ਨਹੀਂ, ਇੱਕ ਸਾਈਡ ਤਾਂ ਖਾਲੀ ਆ।
ਉਹ ਵੀ ਲੱਗੇ ਤਾਂ ਪੈਰ।
ਪੈਰ ਲੱਗਿਆ ਤਾਂ ਮੈਂ ਵੀ।
ਅੱਛਾ, ਤਰਾਉਂਦਾ ਤਾਂ।
ਫਿਰ ਉੱਪਰ ਤੇ ਬੰਦਿਆਂ ਨੇ ਹਟਵਾਏ।
ਉੱਥੇ ਮਿੱਟੀ ਹੋਰ ਵਿਛਣੀ ਹੈ ਕੰਧਾਂ ਦੇ ਨਾਲ, ਹੈ ਨਾ?
ਹਾਂ, ਆਹ ਰੋੜੇ ਕੱਲ੍ਹ ਨੂੰ ਆਹੀ ਰੋੜੇ ਰੂੜੇ ਕਢਵਾਉਣੇ ਉਰੇ ਦੇ ਮੈਂ ਸਾਰੇ।
ਰੋੜੇ ਕਢਵਾ ਕੇ ਨਾ ਮਿੱਟੀ ਕੰਧ ਦੇ ਨਾਲ ਦਬਣੀ ਹੈ, ਪਾਣੀ ਛੱਡ ਕੇ ਦਬਣੀ ਹੈ।
ਦਬਾਊਂਗਾ।
ਹਾਂ, ਆਹ ਤੇਰੀ ਉਰੀ ਵਿਛ ਜਾਣੀ, ਉਹ ਖੁੰਝੇ।
ਇਹ ਤਾਂ ਉੱਥੇ ਹੀ ਵਿਛ ਜਾਣੀ।
ਹਾਂ, ਇੱਕ ਉਹ ਖੁੰਝਾ ਰਹਿੰਦਾ।
ਉਹ ਵੀ, ਉਹ ਜਿਹੜੀ ਉੱਥੇ ਵਾਲੀ ਉੱਥੇ ਨਿਕਲ ਜਾਣੀ। ਹਲੇ ਟੋਆ ਪੱਟ ਹੋਣਾ, ਉਰੀ ਵਿਛਣੀ ਸਾਰੀ ਉਹ।
ਐਨੀ ਕੁ ਤਾਂ ਵਿਛ ਜਾਣੀ, ਨੀਵਾਂ ਹੈ
ਹਾਂਜੀ। ਬਸ ਡਾਊਨ ਸੀਲਿੰਗ ਦੂਆ ਅੱਜ ਦੋ ਤਿੰਨ ਕੁ ਦਿਨ ਹੋਰ, 2-3 ਦਿਨ।
ਉਹ ਜਿਹੜਾ ਪਰਦੇ ਵਾਲਾ ਨਾ, ਇੱਕ ਦਿਹਾੜੀ ਲੈਣੀ ਪੂਰੀ।
ਹੈਂ? ਉਹ ਲੈਂਦਾ ਫਿਰ।
ਹਾਂ।
ਠੰਡ ਨਹੀਂ ਨਾ, ਇੰਨਾ ਸੁੱਕਦਾ ਨਹੀਂ ਛੇਤੀ ਫਿਰ। ਨਾ ਠੰਡ ਹੈ।
ਅੱਜ ਨਾ ਹਵਾ ਨਹੀਂ ਹੈਗੀ, ਇੰਨਾ ਸ਼ੁਕਰ ਕਰ। ਹਵਾ ਨਹੀਂ।
ਗਰਮੀ ਜਾਂ ਸਿਰ ਨੂੰ ਗਰਮੀ ਆਉਂਦੀ ਨਾ ਮੈਂ।
ਹਾਂ।
ਹਨਾ, ਸਿਰ ਦੁਖਦਾ।
ਸਿਰ ਨੂੰ ਗਰਮੀ ਆ?
ਜਾਂ ਸਿਰ ਨੂੰ ਆਹ ਉੱਪਰ ਉਰੇ ਕਣਾ ਉਰੇ ਗਰਮੀ ਆਈ ਵੀ ਮੇਰੇ। ਜੇ ਠੰਡੀ ਹਵਾ ਲੱਗਦੀ।
ਨੰਗਾ ਕਰੀ, ਹਵਾ ਲੱਗ ਜੂਗੀ।
ਹੁਣ ਆਉਂਦਾ ਤਸਲਾ।
ਆ ਬੰਦ ਕਰਤਾ ਇਹਨੇ ਆਹ।
ਕਿਹੜਾ?
ਆ ਬੰਦ ਕਰਤਾ ਇਹਨੇ।
ਬੰਦ ਬਸ ਆਹ ਇਹਨੇ।
ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਬੰਦਾ ਨੌਵਾਂ।
ਮਿਸਤਰੀ।
ਉਹ ਮਿਸਤਰੀ।
ਇੱਟ ਵੀ ਆਉਣੀ ਤੀ ਅੱਜ ਹਾਲੇ। ਮੈਂ ਕਿਹਾ ਇੱਟ ਆ ਗਈ।
ਨਾ ਨਾ, ਇੱਟ ਵਾਲਾ ਤਾਂ ਸਵੇਰੇ ਆਊਗਾ, ਟ੍ਰੈਫਿਕ ਹੁੰਦੀ ਹੈ ਇਸ ਟਾਈਮ।
ਸਵੇਰੇ?
ਟ੍ਰੈਫਿਕ ਤਾਂ ਉਹਦੇ ਬਿਨਾਂ।
ਬਸ ਠੀਕ ਆ। ਨਹੀਂ, ਨਹੀਂ, ਉਹ ਨਹੀਂ ਹੈਗੀ। ਉਹ ਦੇ ਦਾ ਸਲੇਪ, ਉਹ ਸਲੇਪਾਂ ਹੁਣੇ ਲਿਆਵਾਂ ਅੱਜ ਮੈਂ। ਉਹ ਮੂਹਰੇ ਵੀ ਉਹ ਰੱਖਣੇ ਨੂੰ।
ਹਾਂ।
ਉਹ ਟਰੈਕਟਰ ਟਰਾਲੀ ਹੈਗੀ, ਇਹ ਚ ਲੱਦ ਲਿਆਉਣੀ ਆ।
ਠੀਕ ਆ। ਫੱਟੇ ਤਾਂ ਨਹੀਂ ਮੋੜਦੇ ਜਿਹੜੇ ਉਹ ਫੱਟੇ?
ਨਹੀਂ, ਬਾਹਰ ਲੱਗ ਜਾਣਾ, ਇੱਕ ਕੰਧ ਰਹਿ ਗਈ ਇਹਨਾਂ ਦੀ, ਫੱਟੇ ਉੱਪਰ ਹੀ ਲੱਗਣੇ ਫਿਰ ਇਹਨਾਂ ਦੇ ਉਹ।
ਅੱਛਾ।
ਹਾਂ, ਫੱਟੇ ਮੈਂ ਕਹਿੰਦਾ ਹੋਰ ਆਉਂਗੇ ਥੋੜੇ ਜਿਹੇ। ਹੈਂ? ਹਾਂ, ਨਾ, ਪਰ ਮੂਹਰੇ ਡਿਜ਼ਾਈਨ ਦਾ ਔਖਾ ਪਤਾ ਲੱਗਦਾ। ਆ ਗਿਆ, ਆ ਗਿਆ, ਆਰਾਮ, ਹਵਾ ਲੈ ਲਵਾਂ।
ਇੱਥੇ ਨੂੰ ਨਾ ਪੈਰ ਮਾਰੀਂ।
ਨਹੀਂ। ਚਲੋ ਚਲੀਏ। ਦੇਖੇ ਤਾਂ ਹੈ ਨਾ, ਉਹ ਆ ਹਲੇ।
ਨਹੀਂ, ਨਹੀਂ।
ਕੱਚੀਆਂ ਹਲੇ। ਹਾਂ, ਉਹਨਾਂ ਸਿੰਗਲ ਹੀ ਖੜੀ ਹੋਣੀ ਇਹ।
ਆ ਸਿੰਗਲ?
ਉੱਪਰ ਤੱਕ ਜਾਣੀ ਸਿੰਗਲ। ਹੱਥ ਨਾ ਲਾਈਂ, ਇਹ ਗਿੱਲੀ ਹਲੇ।
ਇੱਧਰ ਵੀ ਇੱਕ, ਇੱਧਰ ਤਾਂ ਨਹੀਂ ਕਰੀ ਕੋਈ?
ਨਹੀਂ, ਇੱਧਰ ਨਹੀਂ।
ਇੰਨੀ ਕੁ ਕਰੀ ਆ?
ਕਿਹੜੀ? ਆਹ ਸਿਰੇ ਕਰੀ ਜਿਹੜੀ ਆਹ। ਆਹ ਦੋ।
ਆ ਤਾਂ ਕੱਲ ਦੀ ਕਰੀ ਸੀ। ਆਹੀ ਲੱਗਣੀ ਕੱਲ ਨੂੰ, ਇੱਟ ਬਹੁਤ ਹੈ, ਉਂਝੋ ਲੱਗਦੀ ਕੱਲ ਨੂੰ, ਸਾਰੀ ਦਿਹਾੜੀ ਚ ਆ ਵੀ ਨਹੀਂ ਪੂਰੀ ਹੋਣੀ।
ਮਤਲਬ ਕੱਲ ਨੂੰ ਲੱਗ ਜਾਣੇ, ਕੱਲ ਸਵੇਰੇ ਅੱਧੀ ਤੇ ਕੱਲ ਮਿਸਤਰੀ ਦੋਹੇ ਉੱਪਰ ਹੈ। ਅੱਜ ਅੱਧੀ ਦਿਹਾੜੀ ਦੇ ਉੱਪਰ ਆ ਹੋਇਆ ਮਿਸਤਰੀ ਦੇ।
ਅੱਛਾ।
ਉਹ ਥੱਲੇ ਮਿਸਤਰੀ ਦਾ ਕੰਮ ਖਤਮ ਆ, ਹੁਣ ਉੱਪਰ ਹੀ ਲੱਗਣਾ ਨਾ ਨਵੇਂ ਸਾਲ ਨੂੰ ਉੱਪਰ।
ਹਾਂ, ਕੱਲ ਤੇ।
ਆ ਜਾ ਬਾਈ, ਤੇਰੇ ਆਏ ਤੇ ਹੀ ਗੱਲ ਬਣਨੀ ਆ ਤਸਲੇ।
ਕੱਟਣ ਲੱਗ ਗਿਆ, ਆ ਗਿਆ, ਆ ਗਿਆ। ਗਈ ਟਰਾਲੀ ਕਿ ਨਹੀਂ? ਹੋ ਗਈ, ਖਤਮ ਹੋ ਗਈ। ਮਿਸਤਰੀ ਨੇ ਕਰਤੀ ਖਾਲੀ। ਗਰਮੀ ਆ ਗਈ ਮਿਸਤਰੀ, ਕਿਆ ਗੱਲ? ਮਿਸਤਰੀ ਦਾ ਜ਼ੋਰ ਲੱਗ ਗਿਆ।
ਲੈ ਵੀ ਹੋ ਗਈ ਟਰਾਲੀ ਖਾਲੀ। ਤੇ ਹੁਣ ਲਈਏ ਵਿੱਚ ਰੱਖ ਲਓ ਇਹਨੇ। ਤੇ ਚੱਲੀਏ ਹੁਣ ਪਲੇਟਾਂ ਲੈਣ। ਕੱਲ੍ਹ ਨੂੰ ਇੱਟਾਂ ਆਉਣੀਆਂ, ਉਹ ਰੱਖਣੀਆਂ, ਅੱਜ ਨਹੀਂ ਆਈ। ਚਲੋ ਬਈ, ਅੱਜ ਹਨੇਰਾ ਹੀ ਹੋ ਗਿਆ ਕੰਮ ਨਿਬੇੜਦਿਆਂ ਨੂੰ। ਤੇ ਹੁਣ ਦਈਏ ਮਿਸਤਰੀਆਂ ਨੂੰ ਪੈਸੇ, ਆਹ ਸਾਲ ਦੇ ਆਖਰੀ ਪੈਸੇ। ਚੰਗਾ ਮਿਸਤਰੀ, ਹੁਣ ਅਗਲੇ ਸਾਲੇ ਪੈਸੇ ਨਾ, ਆਹ ਸਾਲ ਨਹੀਂ ਪੈਸੇ ਦੇਣੇ ਆ, ਅਗਲੇ ਸਾਲੇ ਦਊਂਗਾ ਹੁਣ। ਅਗਲੇ ਸਾਲ ਤੇ।